ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 22 ਦਸੰਬਰ 7 ਪੋਹ ਉਹ ਮੰਦਭਾਗਾ ਦਿਨ ਸੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਸਰਸਾ ਨਦੀ ਦੇ ਕਿਨਾਰੇ ਉੱਤੇ ਪੈ ਗਿਆ। ਸਿੱਖ ਇਤਿਹਾਸ ਦੇ ਵਿੱਚ ਦੱਸਿਆ ਗਿਆ ਕਿ ਉਸ ਦਿਨ ਸਰਸਾ ਨਦੀ ਦੇ ਕਿਨਾਰਿਓਂ ਦੋ ਜੰਜਾਂ ਚੜੀਆਂ ਲਾੜੀ ਮੌਤ ਨੂੰ ਵਿਆਹਣ ਦੇ ਲਈ। ਤੇ ਅੱਜ 23 ਦਸੰਬਰ 8 ਪੋਹ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਚਮਕੌਰ ਦੀ ਜੰਗ ਦੇ ਵਿੱਚ ਸ਼ਹੀਦ ਹੋ ਗਏ। ਮਾਣਯੋਗ ਡਾਇਰੈਕਟਰ ਸਰ, ਪ੍ਰਿੰਸੀਪਲ ਸਾਹਿਬਾਨ ਅਤੇ ਸਾਡੇ ਅਧਿਆਪਕ ਸਰਦਾਰ ਸਿਮਰਜੀਤ ਸਿੰਘ ਦੇ ਵੱਲੋਂ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ ਇਤਿਹਾਸ ਨੂੰ ਦੁਹਰਾਇਆ ਜਾ ਰਿਹਾ ਹੈ। ਅੱਜ ਪ੍ਰਸੰਗ ਅਤੇ ਕਵਿਤਾ ਨੂੰ ਪੇਸ਼ ਕੀਤਾ ਜਾਵੇਗਾ। ਸਾਰੇ ਹੀ ਅਧਿਆਪਕ ਸਾਹਿਬਾਨਾਂ, ਪਿਆਰੇ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਮਨ ਚਿੱਤ ਲਾ ਕੇ ਇਸ ਪ੍ਰਸੰਗ ਅਤੇ ਵਿਆਖਿਆ ਨੂੰ ਸਰਵਣ ਕਰਨ।
ਸਭ ਤੋਂ ਪਹਿਲਾਂ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੂਨੀ ਇਤਿਹਾਸ ਦਾ ਅੱਜ ਉਹ ਪੰਨਾ ਆਪ ਜੀ ਦੇ ਸਨਮੁਖ ਰੱਖਣ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਉਸ ਸਮੇਂ ਦੇ ਸਭ ਲੋਕਾਂ ਦਾ ਹਿਰਦਾ ਝੰਜੋੜਿਆ ਗਿਆ। ਗੱਲ ਹੈ 21 ਦਸੰਬਰ 6 ਪੋਹ ਦੀ। ਅਨੰਦਪੁਰ ਦੇ ਕਿਲ੍ਹੇ ਨੂੰ ਛੱਡਣ ਤੇ ਸਾਰਾ ਪਰਿਵਾਰ ਸਰਸਾ ਨਦੀ ਦੇ ਕਿਨਾਰੇ ਪਹੁੰਚਿਆ। ਸਰਸਾ ਨਦੀ ਦਾ ਪਾਣੀ ਕਹਿਰ ਉੱਤੇ ਸੀ। ਉਸ ਦੇ ਕਹਿਰ ਸਾਹਮਣੇ ਕੁਝ ਵੀ ਨਹੀਂ ਸੀ ਟਿਕ ਰਿਹਾ। ਇੱਥੇ ਆ ਕੇ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਗੁਰੂ ਕੇ ਮਹਿਲ, ਮਾਤਾ ਸਾਹਿਬ ਕੌਰ ਜੀ ਅਤੇ ਕੁਝ ਸਿੰਘ ਦਿੱਲੀ ਵੱਲ ਚਲੇ ਗਏ। ਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵੱਲ ਕੂਚ ਕਰ ਗਏ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬ੍ਰਾਹਮਣ ਆਪਣੇ ਨਾਲ ਲੈ ਗਿਆ। ਇੱਧਰ ਸਰਸਾ ਨਦੀ ਨੇ ਇੰਨਾ ਕਹਿਰ ਢਾਇਆ ਕਿ ਬਹੁਤ ਹੀ ਕੀਮਤੀ ਸਮਾਨ ਤੇ ਜਾਨਾਂ ਚਲੀਆਂ ਗਈਆਂ। ਸਰਸਾ ਨਦੀ ਨੂੰ ਲਾਹਨਤਾਂ ਪਾਉਂਦੀ ਇਹ ਕਵਿਤਾ ਸਰਵਣ ਕਰੋ ਜੀ।
ਛੋਟੇ ਛੋਟੇ ਬਾਲ ਦੋਵੇਂ, ਉਮਰਾਂ ਨਿਆਣੀਆਂ, ਹੌਲੇ ਹੌਲੇ ਚੱਲ ਵੇ ਤੂੰ ਸਰਸਾ ਦੇ ਪਾਣੀਆਂ। ਛੋਟੇ ਛੋਟੇ ਬਾਲ ਦੋਵੇਂ, ਉਮਰਾਂ ਨਿਆਣੀਆਂ, ਹੌਲੇ ਹੌਲੇ ਚੱਲ ਵੇ ਤੂੰ ਸਰਸਾ ਦੇ ਪਾਣੀਆਂ। ਛੋਟੇ ਛੋਟੇ ਬਾਲ ਦੋਵੇਂ।
ਤੇਰੇ ਕੰਢੇ ਪੈ ਗਈ ਐ ਹੀਰਿਆਂ ਦੀ ਵੰਡ ਵੇ, ਖੁੱਲ ਗਈ ਐ ਜੀਤੋ ਮਾਂ ਦੀ ਆਂਦਰਾਂ ਦੀ ਗੰਢ ਵੇ। ਪੈ ਗਈਆਂ ਠੋਕਰਾਂ ਵਿਛੋੜੇ ਦੀਆਂ ਖਾਣੀਆਂ, ਹੌਲੇ ਹੌਲੇ ਚੱਲ ਵੇ ਤੂੰ ਸਰਸਾ ਦੇ ਪਾਣੀਆਂ, ਛੋਟੇ ਛੋਟੇ ਬਾਲ ਦੋਵੇਂ। ਜ਼ੋਰਾਵਰ ਫਤਿਹ ਨਾਲ ਗੁਜ਼ਰੀ ਐ ਮੌਤ ਵੇ, ਕਹਿਰ ਵਾਂਗੂ ਜਾਪਦੀ ਐ ਕਾਲੀ ਬੋਲੀ ਰਾਤ ਵੇ। ਚੰਨ ਜਿਹੀਆਂ ਸੂਰਤਾਂ ਨੇ ਭੁੱਖੀਆਂ ਤੇ ਪਾਣੀਆਂ, ਹੌਲੇ ਹੌਲੇ ਚੱਲ ਵੇ ਤੂੰ ਸਰਸਾ ਦੇ ਪਾਣੀਆਂ, ਛੋਟੇ ਛੋਟੇ ਬਾਲ ਦੋਵੇਂ ਉਮਰਾਂ ਨਿਆਣੀਆਂ, ਹੌਲੇ ਹੌਲੇ ਚੱਲ ਵੇ ਤੂੰ ਸਰਸਾ ਦੇ ਪਾਣੀਆਂ, ਛੋਟੇ ਛੋਟੇ ਬਾਲ ਦੋਵੇਂ, ਛੋਟੇ ਛੋਟੇ ਬਾਲ ਦੋਵੇਂ, ਛੋਟੇ ਛੋਟੇ ਬਾਲ ਦੋਵੇਂ।
ਸਰਸਾ ਨਦੀ ਪਾਰ ਕਰਕੇ ਜਦੋਂ ਕੁੱਲ ਦੁਨੀਆ ਸੁੱਤੀ ਪਈ ਸੀ, ਕਾਲੀ ਬੋਲੀ ਰਾਤ ਦੇ ਸੁਨਾਟੇ ਵਿੱਚ ਸਰਸਾ ਨਦੀ ਦੇ ਕੰਢਿਓਂ ਵਿਛੜ ਕੇ ਦਾਦੀ ਮਾਤਾ ਗੁਜਰੀ ਜੀ ਦੀ ਉਂਗਲੀ ਫੜੀ ਦੋ ਕੋਮਲ ਕਲੀਆਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਮਮਤਾ ਦਾ ਨਿੱਘ ਮਾਣਦੇ ਹੋਏ ਨਿੱਕੀਆਂ ਨਿੱਕੀਆਂ ਕਦਮਾਂ ਪੁੱਟਦੇ ਆਪਣੇ ਵੱਡਿਆਂ ਵੀਰਾਂ ਬਾਰੇ ਦਾਦੀ ਮਾਂ ਕੋਲੋਂ ਗੱਲੀਂ ਪਈ ਸਵਾਲ ਪੁੱਛਦੇ ਨੇ। ਕਹਿਰ ਦੀ ਸਰਦੀ ਜਦੋਂ ਬੱਦਲ ਗਰਜ ਰਹੇ ਨੇ, ਬਿਜਲੀ ਕੜਕ ਰਹੀ ਸੀ, ਹੱਡਾਂ ਨੂੰ ਚੀਰਦੀ ਠੰਡੀ ਹਵਾ ਵਗ ਰਹੀ ਸੀ। ਛੋਟੇ ਸਾਹਿਬਜ਼ਾਦੇ ਬੁੱਢੀ ਮਾਂ ਨਾਲ ਲੰਮੀਆਂ ਵਾਟਾਂ ਦੇ ਪਾਂਧੀ ਬਣੇ ਪਹਾੜਾਂ ਦੇ ਰਸਤੇ ਜੰਗਲਾਂ ਨੂੰ ਚੀਰਦੇ ਜਾ ਰਹੇ ਸਨ। ਕਵਿਤਾ ਸਰਵਣ ਕਰੋ ਜੀ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਬਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ, ਰਾਹ ਪੱਥਰਾਂ ਦੇ ਲੰਘਦੇ ਨੇ। ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ, ਮਾਤਾ ਗੁਜਰੀ ਤੋਂ ਪੁੱਛਣੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ। ਉਮਰ ਨਿਆਣੀ ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ।
ਬੇਦੋਸ਼ੇ ਦਾ ਨਿਰਦੋਸ਼ਾਂ ਦਾ ਕੌਣ ਹੈ ਜੋ ਇਨਸਾਫ ਕਰੇ? ਕੈਸੀ ਹੋਣੀ ਨੇ ਖੇਡੀ ਚਾਲ ਜੀ, ਗੰਗੂ ਪਾਪੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਉਸ ਵੇਲੇ ਦਾ ਸੁਣ ਲੋ ਹਾਲ ਜੀ। ਉਸ ਵੇਲੇ ਦਾ ਸੁਣ ਲੋ ਹਾਲ ਜੀ।
ਜੰਗਲਾਂ ਦੇ ਰਸਤੇ ਚੀਰਦੇ ਹੋਏ ਜਦੋਂ ਖੇੜੀ ਪਿੰਡ ਜਾ ਪਹੁੰਚੇ, ਲਾਲਚ ਵਸ ਹੋ ਕੇ ਗੰਗੂ ਬ੍ਰਾਹਮਣ ਨੇ ਮੋਰਿੰਡੇ ਦੇ ਥਾਣੇ ਵਿੱਚ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਦੀ ਸ਼ਿਕਾਇਤ ਕਰ ਦਿੱਤੀ।
This is period number 1.
ਮੋਰਿੰਡੇ ਦੇ ਹਾਕਮਾਂ ਨੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਨੂੰ ਸਰਹਿੰਦ ਭੇਜਿਆ ਤੇ ਉੱਥੇ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ। ਕੜਾਕੇ ਦੀ ਠੰਡ ਤੇ ਹੱਡਾਂ ਨੂੰ ਚੀਰਦੀ ਠੰਡੀ ਹਵਾ ਸਰੀਰ ਨੂੰ ਸੁੰਨ ਕਰ ਰਹੀ ਸੀ। ਇੱਥੇ ਹੀ ਇੱਕ ਗੁਰੂ ਕਾ ਸਿੱਖ ਮੋਤੀ ਰਾਮ ਮਹਿਰਾ ਜੀ ਗੁਰੂ ਦੇ ਲਾਲਾਂ ਅਤੇ ਮਾਤਾ ਗੁਜਰ ਕੌਰ ਜੀ ਵਾਸਤੇ ਦੁੱਧ ਦੀ ਸੇਵਾ ਕਰ ਰਿਹਾ ਸੀ। ਕਚਹਿਰੀ ਪਹੁੰਚਣ ਤੇ ਗੁਰੂ ਦੇ ਲਾਲਾਂ ਨੂੰ ਲੱਖਾਂ ਲਾਲਚ ਦਿੱਤੇ ਗਏ, ਪਰ ਉਹਨਾਂ ਜੁੱਤੀ ਦੀ ਨੋਕ ਤੇ ਠੁਕਰਾ ਦਿੱਤਾ। ਗੁਰੂ ਦੇ ਲਾਲਾਂ ਦੀ ਕਚਹਿਰੀ ਵਿੱਚ ਕੜਕਵੀਂ ਆਵਾਜ਼ ਸੁਣ ਕੇ ਔਰੰਗਜ਼ੇਬ ਗੁੱਸੇ ਵਿੱਚ ਲਾਲ ਪੀਲਾ ਹੋ ਗਿਆ ਅਤੇ ਕਾਜ਼ੀ ਨੂੰ ਫਤਵਾ ਪੜ੍ਹਨ ਲਈ ਕਿਹਾ। ਕਾਜ਼ੀ ਨੇ ਫਤਵਾ ਪੜ੍ਹਿਆ ਤੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ 'ਚ ਚਿਣਵਾਉਣ ਦੀ ਸਜ਼ਾ ਦਿੱਤੀ। ਆਖਿਰਕਾਰ ਛੋਟੇ ਸਾਹਿਬਜ਼ਾਦਿਆਂ ਦੇ ਸਿਰਾਂ ਤੱਕ ਦੀਵਾਰ ਪਹੁੰਚ ਗਈ। ਦਸਮ ਪਿਤਾ ਦੇ ਲਾਲਾਂ ਦੀ ਜੋੜੀ ਨੰਨ੍ਹੀ ਦੁਨੀਆ ਹੌਲੀ-ਹੌਲੀ ਕੰਧ ਵਿੱਚ ਅਲੋਪ ਹੋ ਗਈ। ਸਾਰੇ ਸੰਸਾਰ ਵਿੱਚ ਹਨੇਰਾ ਛਾ ਗਿਆ। ਜਾਪਿਆ ਜਿਵੇਂ ਚੰਨ ਅਤੇ ਸੂਰਜ ਹਮੇਸ਼ਾ-ਹਮੇਸ਼ਾ ਲਈ ਅਲੋਪ ਹੋ ਗਏ। ਹੁਣ ਧਰਤੀ ਤੇ ਅਸਮਾਨ ਕੁਰਲਾ ਉੱਠੇ। ਚੁਫੇਰੇ ਸਰਨਾਟਾ ਛਾ ਗਿਆ। ਬੁੱਢੜੀ ਦਾਦੀ ਮਾਂ ਮਾਤਾ ਗੁਜਰ ਕੌਰ ਠੰਡੇ ਬੁਰਜ ਵਿੱਚ ਸਵਾਸ ਤਿਆਗ ਗਏ। ਅੱਜ ਕਿੱਥੇ ਨੇ ਉਹ ਮਰਦੂਦ ਮਰਦ ਜਿਨ੍ਹਾਂ ਨੇ ਚੰਦ ਟਕਿਆਂ ਦੀ ਖਾਤਰ ਆਪਣੇ ਧਰਮ ਨੂੰ ਤਲਾਂਜਲੀ ਦੇ ਕੇ ਆਪਣੀ ਇੱਜ਼ਤ ਨੂੰ ਛਿੱਕੇ ਟੰਗਿਆ। ਗੰਗੂ ਦੀ ਗੱਦਾਰੀ ਨਾਲ ਜ਼ੁਲਮਾਂ ਭਰਿਆ ਇੱਕ ਹੋਰ ਪੰਨਾ ਭਰ ਗਿਆ। ਇਸ ਗੱਲ ਨਾਲ ਹਰ ਆਤਮਾ ਝੰਜੋੜੀ ਗਈ ਅਤੇ ਬੇਚੈਨ ਹੋਏ ਹਿਰਦੇ 'ਚੋਂ ਆਪ ਮੁਹਾਰੇ ਗੰਗੂ ਗੱਦਾਰ ਲਈ ਇਹੀ ਬਦਦੁਆ ਨਿਕਲੀ।
ਲੈ ਵੇ ਗੰਗੂ ਪਾਪੀਆ, ਲੈ ਵੇ ਗੰਗੂ ਪਾਪੀਆ, ਲਾਣੀ ਤਾਂ ਸੰਭਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ। ਬੱਚਿਆਂ ਦੇ ਦਿਲਾਂ ਦੀਆਂ ਧੜਕਣਾਂ ਖਲੋ ਗਈਆਂ, ਤੈਨੂੰ ਕਾਹਦਾ ਦੁੱਖ ਤੇਰੇ ਦਿਲ ਦੀਆਂ ਹੋ ਗਈਆਂ। ਅੱਜ ਖੁਸ਼ੀ ਨਾਲ ਚੱਲੀ, ਅੱਜ ਖੁਸ਼ੀ ਨਾਲ ਚੱਲੀ ਮਸਤੀ ਦੀ ਚਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ। ਬੇਗਾਨੀਆਂ ਸੀ ਆਂਦਰਾਂ, ਕਿਸੇ ਮਾਂ ਦੇ ਲਾਲ ਸੀ, ਤੈਨੂੰ ਕੀ ਏ ਤੇਰੇ ਲਈ ਤਾਂ ਦੁਸ਼ਮਣ ਦੇ ਵਾਲ ਸੀ। ਵੇਚਿਆ ਈਮਾਨ ਤੂੰ ਤਾਂ, ਵੇਚਿਆ ਈਮਾਨ ਤੂੰ ਤਾਂ, ਫੇਰ ਕਾਹਦਾ ਖਿਆਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ। ਲੂਣ ਹਰਾਮੀ ਤੈਨੂੰ ਸਦਾ ਲੋਕੀ ਕਹਿਣਗੇ, ਤੂੰ ਤਾਂ ਲਾ ਲਈ ਸ਼ਰਮ ਜੋ ਵੀ ਕਹਿੰਦੇ ਨੇ ਉਹ ਕਹਿਣ ਦੇ। ਸਾਰੀ ਦੁਨੀਆ 'ਚ ਭੈੜਾ, ਸਾਰੀ ਦੁਨੀਆ 'ਚ ਭੈੜਾ ਹੋਣਾ ਤੇਰਾ ਹਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ। ਆਉਣੀਆਂ ਆਵਾਜ਼ਾਂ ਸਦਾ ਨੀਹਾਂ ਵਿੱਚੋਂ ਸੱਚੀਆਂ, ਤੂੰ ਹੀ ਲਾਲਾਂ ਦੀਆਂ ਛਾਤੀਆਂ ਤੇ ਰੱਖੀਆਂ। ਸੋਲ ਜਿਹੀਆਂ ਜਿੰਦਾਂ ਸੀ, ਸੋਲ ਜਿਹੀਆਂ ਜਿੰਦਾਂ ਸੀ, ਕੀਤੀਆਂ ਹਲਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ। ਲੈ ਵੇ ਗੰਗੂ ਪਾਪੀਆ, ਲੈ ਵੇ ਗੰਗੂ ਪਾਪੀਆ, ਲਾਣਤਾਂ ਸੰਭਾਲ ਵੇ। ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ, ਨੀਹਾਂ 'ਚ ਸ਼ਹੀਦ ਹੋ ਗਏ ਗੋਬਿੰਦ ਲਾਲ ਵੇ।
ਜਦੋਂ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਜੂਝਦੇ ਸ਼ਹੀਦ ਹੋ ਗਏ ਅਤੇ ਛੋਟੇ ਸਾਹਿਬਜ਼ਾਦੇ ਸਰਹੰਦ ਨੀਹਾਂ ਵਿੱਚ ਸ਼ਹੀਦ ਕਰਵਾ ਦਿੱਤੇ ਗਏ, ਇਹਨਾਂ ਗੁਰੂ ਦੇ ਲਾਲਾਂ ਦੀ ਕਵਿਤਾ ਇੱਕ ਸ਼ਾਇਰ ਨੇ ਕਲਮਬੰਦ ਕੀਤੀ ਹੈ।
ਵਿਛੜੇ ਭਰਾਵਾਂ ਦੀ ਕਹਾਣੀ ਯਾਦ ਆ ਗਈ, ਖੇਡਦੇ ਸੀ, ਖੇਡਦੇ ਸੀ ਬਣ ਬਣ ਹਾਣੀ ਯਾਦ ਆ ਗਈ। ਵਿਛੜੇ ਭਰਾਵਾਂ ਦੀ ਕਹਾਣੀ ਯਾਦ ਆ ਗਈ, ਵਿਛੜੇ ਭਰਾਵਾਂ ਦੀ ਕਹਾਣੀ ਯਾਦ ਆ ਗਈ। ਮੋਢਿਆਂ ਤੇ ਚੁੱਕਿਆ ਤੇ ਬਾਹਾਂ 'ਚ ਖੜਾਇਆ ਏ, ਵੀਰ ਫਤਿਹ ਸਿੰਘ ਨੂੰ ਮੈਂ ਤੁਰਨਾ ਸਿਖਾਇਆ ਏ, ਵੀਰ ਫਤਿਹ ਸਿੰਘ ਨੂੰ ਮੈਂ ਤੁਰਨਾ ਸਿਖਾਇਆ ਏ। ਦੌੜ ਕੇ, ਦੌੜ ਕੇ ਗਲੇ ਲੱਗ ਜਾਣੀ ਯਾਦ ਆ ਗਈ, ਖੇਡਦੇ ਸੀ, ਖੇਡਦੇ ਸੀ ਬਣ ਬਣ ਹਾਣੀ ਯਾਦ ਆ ਗਈ। ਵਿਛੜੇ ਭਰਾਵਾਂ ਦੀ ਕਹਾਣੀ ਯਾਦ ਆ ਗਈ, ਵਿਛੜੇ ਭਰਾਵਾਂ ਦੀ ਕਹਾਣੀ ਯਾਦ ਆ ਗਈ। ਤੋਤਲੀ ਦੀ ਗੱਲ ਮੈਨੂੰ ਕਿਵੇਂ ਭੁੱਲ ਜਾਏਗੀ, ਕਹਾਣੀਆਂ ਸੁਣਾਓ ਮੈਨੂੰ ਫੇਰ ਨੀਂਦ ਆਏਗੀ, ਕਹਾਣੀਆਂ ਸੁਣਾਓ ਮੈਨੂੰ ਫੇਰ ਨੀਂਦ ਆਏਗੀ। ਕੱਲ੍ਹ ਦੀ ਹੀ ਗੱਲ ਨੀ ਪੁਰਾਣੀ ਯਾਦ ਆ ਗਈ, ਖੇਡਦੇ ਸੀ ਬਾਣੇ ਬਾਣੇ ਹਾਣੀ ਯਾਦ ਆ ਗਈ, ਵਿਛੜੇ ਭਰਾਵਾਂ ਦੀ ਕਹਾਣੀ ਯਾਦ ਆ ਗਈ, ਵਿਛੜੇ ਭਰਾਵਾਂ ਦੀ ਕਹਾਣੀ ਯਾਦ ਆ ਗਈ। ਲਾਉਣੀਆਂ ਸ਼ਿਕਾਇਤਾਂ ਕਦੇ ਦਾਦੀ ਜੀ ਨੂੰ ਦੌੜ ਕੇ, ਮਾਰਦਾ ਏ ਵੀਰਾ ਇਹਨੂੰ ਰੱਖੋ ਮਾਂ ਜੀ ਮੋੜ ਕੇ, ਮਾਰਦਾ ਏ ਵੀਰਾ ਇਹਨੂੰ ਰੱਖੋ ਮਾਂ ਜੀ ਮੋੜ ਕੇ। ਪਲਾਂ ਵਿੱਚ ਰੁਸਣੀ ਮਨਾਣੀ ਯਾਦ।
ਵੀਰ ਵੀਰਾਂ ਦੇ ਹੀ ਹੁੰਦੇ ਨੇ ਸਹਾਰੇ, ਲਾੜੀ ਮੌਤ ਵਿਆਹ ਕੇ ਬਣ ਗਏ ਨੇ ਲਾੜੇ। ਚਾਵਾਂ ਨਾਲ ਸੀ ਮਾਤਾ ਨੇ ਅੱਜ ਘੋੜੀਆਂ ਗਾਈਆਂ, ਅਨੰਦਪੁਰੀ ਤੋਂ ਚੱਲ ਕੇ ਜੋ ਸਰਹੰਦ 'ਚ ਆਈਆਂ। ਲਾਲਚ ਵੀ ਤੁਸਾਂ ਨੂੰ ਦੇਣੇ ਬਹੁਤੇ, ਜੁੱਤੀ ਰੱਖੋ ਪੁੱਤਰੋ ਤੁਸੀਂ ਮੁਗਲਾਂ ਉੱਤੇ। ਫਤਿਹ ਸਿੰਘ ਉੱਪਰ ਆਖਰੀ ਇੱਟ ਜਦ ਲਾਈ, ਨੀਹਾਂ ਵਿੱਚੋਂ ਫਤਿਹ ਦੀ ਆਵਾਜ਼ ਸੀ ਆਈ। ਬੋਲੇ ਸੋ ਨਿਹਾਲ ਬੋਲ ਨੀਹਾਂ ਵਿੱਚ ਡਟੇ, ਡੱਕਣਾ ਤੁਸੀਂ ਚਾਹਿਆ ਪਰ ਅਸੀਂ ਨਹੀਂ ਡੱਕੇ, ਡੱਕਣਾ ਤੁਸੀਂ ਚਾਹਿਆ ਪਰ ਅਸੀਂ ਨਹੀਂ ਡੱਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਹੱਥ ਬੰਨ੍ਹ ਕਹਿੰਦਾ ਪਿਤਾ ਜੀ ਗੁਰ ਫਤਿਹ ਬੁਲਾਵਾਂ, ਚਰਨੀ ਝੁਕ ਕੇ ਗੁਰਾਂ ਦੇ ਗਲ ਪੱਲਾ ਪਾ ਕੇ, ਸ਼ਕਤੀ ਬਖਸ਼ੋ ਆਪਣੀ ਮੈਂ ਰਣ ਗੱਜਾਂ ਜਾ ਕੇ, ਉਹ ਹਾਥੀ ਕੀ ਜਮਰਾਜ ਵੀ, ਉਹ ਹਾਥੀ ਕੀ ਜਮਰਾਜ ਵੀ ਨੱਸੂ ਡਰ ਖਾ ਕੇ। ਜਦੋਂ ਬਚਿੱਤਰ ਸਿੰਘ ਸੂਰਮੇ ਨੇ ਲਈ ਦਸ਼ਮੇਸ਼ ਪਿਤਾ ਤੋਂ ਆਗਿਆ, ਪਹਿਨੇ ਜੰਗੀ ਹਥਿਆਰ, ਹੋਇਆ ਘੋੜੇ ਤੇ ਸਵਾਰ, ਯੋਧੇ ਨੇ ਫੜੀ 18 ਸੇਰ ਦੀ ਨਾਗਣੀ, ਤੱਕਿਆ ਮਸਤ ਹਾਥੀ, ਤੱਕ ਕੇ ਵੈਰੀ ਸੂਰਮੇ ਦੇ ਮੱਥੇ ਤੇ ਵੱਟ ਪੈ ਗਏ, ਉਹਦੇ ਫਰਕੇ ਡੋਲੇ, ਉਹਨੇ ਕਰੀਚੇ ਦੰਦ, ਗਜਾ ਕੇ ਫਤਿਹ ਦੇ ਜਕਾਰੇ, ਹੋ ਕੇ ਪੱਬਾ ਭਾਰ, ਹਾਥੀ ਦੇ ਮੱਥੇ ਤੇ ਇੱਕ ਭਰਮਾ ਵਾਰ ਹੈ ਇਉਂ ਕੀਤਾ ਬਈ। ਮਾਰੀ ਨਾਗਣੀ ਬਚਿੱਤਰ ਸਿੰਘ ਰਾਠ ਨੇ ਹੋ ਦਾਦ ਹੋ, ਨੇਤਰ ਲਾਲ ਸੀ, ਵੱਖਰਾ ਜਲਾਲ ਸੀ, ਜੋਸ਼ ਦੇ ਨਾਲ ਸੀ ਉਹ ਕਹਿੰਦੇ ਗੱਜ ਕੇ, ਮਾਰੀ ਨਾਗਣੀ ਬਚਿੱਤਰ ਸਿੰਘ ਰਾਠ ਨੇ, ਮਾਰੀ ਨਾਗਣੀ ਬਚਿੱਤਰ ਸਿੰਘ ਰਾਠ ਨੇ, ਸਾਰਾ ਜ਼ੋਰ ਪੱਬਾਂ ਦਾ ਲਾ ਕੇ ਲੰਘ ਗਈ ਸੱਤ ਤਵੀਆਂ ਚੀਰ ਕੇ। ਉਹ ਵੀਰਨ ਮੇਰੇ ਉਸ ਬੱਬੀ ਮੇਲੇ ਹੋਣਗੇ ਬਈ ਇਸ ਜਹਾਨ ਤੇ ਉਹ ਪੈੜਾਂ ਕੂਣੀਆਂ। ਲੰਘ ਗਈ ਸੱਤ ਤਵੀਆਂ ਚੀਰ ਕੇ, ਸਿੱਧੀ ਧੱਸ ਗਈ ਮੱਥੇ ਵਿੱਚ ਜਾ ਕੇ। ਹਾਥੀ ਜ਼ੋਰ ਨਾਲ ਚੀਕਾਂ ਮਾਰੀਆਂ ਉਹ ਵਿੱਚ ਲੈ ਮੈਦਾਨ ਦੇ, ਹਾਥੀ ਜ਼ੋਰ ਨਾਲ ਚੀਕਾਂ ਮਾਰੀਆਂ, ਪਿੱਛੇ ਨੱਸਿਆ ਸੀ ਮੁਖ ਨੂੰ ਘੁਮਾ ਕੇ। ਹਾਥੀ ਮੁਗਲਾਂ ਨੂੰ ਉਲਟਾ ਪੈ ਗਿਆ, ਉਹ ਹੋਣੀ ਅੱਜ ਨਾ ਟਲੇ। ਹਾਥੀ ਮੁਗਲਾਂ ਨੂੰ ਉਲਟਾ ਪੈ ਗਿਆ, ਕਈ ਲਤੜੇ ਗਏ ਪੈਰਾਂ ਥੱਲੇ ਆ ਕੇ। ਸਿਰ ਲਾ ਲਿਆ ਉਦੇ ਸਿੰਘ ਸ਼ੇਰ ਨੇ, ਸਿਰ ਲਾ ਲਿਆ ਉਦੇ ਸਿੰਘ ਸ਼ੇਰ ਨੇ, ਰਾਜਾ ਕੇਸਰੀ ਤੇ ਵਾਰ ਚਲਾ ਕੇ। ਹੱਲਾ ਬੋਲਿਆ ਹੋ ਮੇਰੀ ਦਾਦਿਓ, ਹੱਲਾ ਬੋਲਿਆ ਸਿੰਘਾਂ ਦੀ ਫੌਜ ਨੇ, ਉਹ ਨਾਰੇ ਸਤਿ ਸ਼੍ਰੀ ਅਕਾਲ ਦੇ ਗੁਜਾ ਕੇ। ਯਾਦ ਓਏ ਰੱਬਾ ਜੱਗ ਰਹਿੰਦੀਆਂ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬਚਿੱਤਰ ਸਿੰਘਾਂ ਤੇਰੀਆਂ। ਹਾਂ ਜੀ ਹਾਂ, ਵਾਰਾਂ ਤੁਰੀਆਂ ਜਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸ਼ਹਾਦਤ ਦੇ ਬਾਰੇ ਜਾਣਿਆ ਵੀ ਗੁਰੂ ਸਾਹਿਬ ਨੇ 6 ਪੋਹ ਤੋਂ ਲੈ ਕੇ 15 ਪੋਹ ਮਹਿਜ 7-8 ਦਿਨ ਦੇ ਵਿੱਚ ਹੀ ਆਪਣਾ ਪੂਰੇ ਦਾ ਪੂਰਾ ਪਰਿਵਾਰ ਵਾਰ ਦਿੱਤਾ। ਇਹ ਆਪਣੇ ਮਨ ਦੀ ਅਵਸਥਾ ਹੈ। ਜੇ ਆਪਾਂ ਇਸ ਨੂੰ ਧਿਆਨ ਨਾਲ ਸੁਣਾਂਗੇ, ਆਪਣੇ ਆਪ ਨੂੰ ਉਸ ਜਗ੍ਹਾ ਰੱਖ ਕੇ ਦੇਖਾਂਗੇ, ਤਾਂ ਸ਼ਾਇਦ ਹੀ ਕੋਈ ਅੱਖ ਹੋਏਗੀ ਜਿਹੜੀ ਨਮ ਨਾ ਹੋਈ ਹੋਵੇ। ਬਾਣੀ ਵਿੱਚ ਮਨ ਬਾਰੇ ਬਹੁਤ ਵਾਰੀ ਵਿਚਾਰਿਆ ਗਿਆ। ਇਹ ਮਨ ਦੀ ਅਵਸਥਾ ਦੇ ਉੱਤੇ ਹੀ ਕੰਟਰੋਲ ਕਰਨਾ I think ਸਭ ਤੋਂ ਵੱਡੀ ਜਿੱਤ ਹੈ। ਆਪਣਾ ਮਨ ਹੀ ਕਰਦਾ ਹੈ ਜੋ ਫਿਜ਼ੀਕਲ ਫਾਰਮ ਦੇ ਵਿੱਚ ਸ਼ਾਇਦ ਆਪਣੇ ਅੰਦਰ ਮੌਜੂਦ ਨਹੀਂ ਹੈ, ਪਰ ਆਪਣਾ ਮਨ ਹੀ ਕਰਦਾ ਹੈ ਕਿ ਆਹ ਕੰਮ ਕਰ ਲਈਏ, ਚਾਹੇ ਆਪਣਾ ਪੇਟ ਭਰਿਆ ਵੀ ਹੋਵੇ ਤੇ ਕੁਛ ਲਜ਼ੀਜ਼ ਖਾਣ ਨੂੰ ਮਿਲ ਜੇ ਤੇ ਆਪਾਂ ਬਿਨਾਂ ਸੋਚੇ ਸਮਝੇ ਖਾਣ ਲੱਗ ਪੈਂਦੇ ਹਾਂ। ਇਹ ਆਪਣੇ ਮਨ ਦੀ ਅਵਸਥਾ ਹੀ ਹੈ।
ਬਾਣੀ 'ਚ ਕਿਹਾ ਗਿਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਮਨ ਦੇ ਉੱਤੇ ਮੈਂ I think winter vacation 'ਚ ਤੁਹਾਨੂੰ ਕਲਾਸ 5th onward ਮੈਂ ਚਾਹੂੰਗਾ ਕਿ ਮਨ ਦੇ ਉੱਤੇ ਕੋਈ ਸ਼ਲੋਕ ਜਾਂ ਕੋਈ ਪੌੜੀ ਮਿਲੇ ਤੇ ਉਹਦੀ ਵਿਆਖਿਆ ਜ਼ਰੂਰ ਕਰਕੇ ਲੈ ਕੇ ਆਓ, 6ਵੀਂ ਕਲਾਸ ਤੋਂ 12ਵੀਂ ਕਲਾਸ ਦੇ ਵਿਦਿਆਰਥੀ, ਕਿਉਂਕਿ ਮਨ ਦੀ ਅਵਸਥਾ ਉੱਤੇ ਕੰਟਰੋਲ ਪਾਉਣਾ ਇਹ ਸਭ ਤੋਂ ਵੱਡੀ ਪ੍ਰਾਪਤੀ ਹੈ। ਹੁਣ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜੰਕ ਫੂਡ ਖਾਣਾ ਖਰਾਬ ਹੈ, ਪਤਾ ਹੈ, ਪਰ ਜਦੋਂ ਸਾਹਮਣੇ ਆ ਜਾਂਦਾ ਤੇ ਸਵਾਦ ਹੀ ਇੰਨਾ ਮੂੰਹ 'ਚ ਆ ਜਾਂਦਾ ਹੈ ਕਿ ਆਪਣਾ ਕੰਟਰੋਲ ਆਪਣੇ ਤੋਂ ਬਾਹਰ ਹੋ ਜਾਂਦਾ। ਇਹ ਵੀ ਪਤਾ ਹੈ ਕਿ ਐਕਸਰਸਾਈਜ਼ ਬਹੁਤ ਇੰਪੋਰਟੈਂਟ ਹੈ। ਜਦ ਆਪਣਾ ਜਨਮ ਹੁੰਦਾ ਤੇ ਮਹਿਜ ਆਪਾਂ ਸਰੀਰ ਹੀ ਲੈ ਕੇ ਪੈਦਾ ਹੁੰਦੇ ਹਾਂ, ਕੱਪੜੇ, ਮਾਹੌਲ, ਛੱਤ, ਉਹ ਜਿਸ ਪਰਿਵਾਰ ਵਿੱਚ ਬੱਚਾ ਪੈਦਾ ਹੁੰਦਾ ਉਸ ਪਰਿਵਾਰ ਦੁਆਰਾ ਦਿੱਤੀ ਜਾਂਦੀ। ਤੇ ਉਸ ਤੋਂ ਬਾਅਦ ਜਦੋਂ ਬੱਚਾ ਕਮਾਈ ਕਰਦਾ, ਵੱਡਾ ਹੋ ਜਾਂਦਾ ਤੇ ਉਹ ਆਪਣੇ ਮੁਤਾਬਕ ਸੁੱਖ ਸੁਵਿਧਾ ਬਣਾ ਲੈਂਦਾ। ਪਰ ਜਦੋਂ ਆਪਾਂ ਜੀਵਨ ਆਪਣਾ ਸ਼ੁਰੂ ਹੁੰਦਾ, ਜਨਮ ਲੈਂਦੇ ਹਾਂ, ਤਾਂ ਉਦੋਂ ਆਪਾਂ ਨੂੰ ਮਹਿਜ ਸਰੀਰ ਮਿਲਦਾ, ਔਰ ਸਰੀਰ ਦੀ ਕੁਰਬਾਨੀ, ਸਰੀਰ ਵਾਰ ਜਾਣਾ ਆਪਣੇ ਧਰਮ ਲਈ, ਉਹ ਬਹੁਤ ਵੱਡੀ ਕੁਰਬਾਨੀ। I think ਆਪਾਂ ਨੂੰ ਇਹ ਵਿਚਾਰ ਕਰਨੇ ਚਾਹੀਦੇ ਆ ਵੀ ਉਹ ਸਮਾਂ, ਮੁਸ਼ਕਿਲ ਸਮਾਂ ਗੁਰੂ ਸਾਹਿਬ ਦੇ ਉੱਤੇ ਜਿਹੜਾ ਆਇਆ, ਉਹਨਾਂ ਨੇ ਉਹ ਵੀ ਖੁਸ਼ੀ-ਖੁਸ਼ੀ ਪ੍ਰਵਾਨ ਕਰ ਲਿਆ। ਇਸ ਕਰਕੇ ਕਲਾਸ 5th to plus 2 ਇੱਕ ਹੋਮਵਰਕ ਵਿੰਟਰ ਵਕੇਸ਼ਨ ਦਾ ਮੇਰੇ ਵੱਲੋਂ ਹੈ ਕਿ ਤੁਸੀਂ ਮਨ ਦੀ ਅਵਸਥਾ ਦੇ ਉੱਤੇ ਤੁਹਾਨੂੰ ਕੋਈ ਸ਼ਲੋਕ ਮਿਲਦਾ ਜਾਂ ਕੋਈ ਪੌੜੀ ਮਿਲਦੀ ਹੈ, ਉਹਦੀ ਵਿਆਖਿਆ ਜ਼ਰੂਰ ਕਰਕੇ ਆਓ। ਠੀਕ ਹੈ ਜੀ। ਜਾਪਾਨ ਦੇ ਲੋਕ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਲੰਮੀ ਉਮਰ ਭੋਗਦੇ ਮੰਨੇ ਗਏ। ਤੁਸੀਂ ਗੂਗਲ ਕਰਕੇ ਦੇਖਿਓ, ਆਪਣੀ ਜਨਰੇਸ਼ਨ ਨੂੰ ਬਹੁਤ ਸਾਰੀਆਂ ਸੁੱਖ ਸੁਵਿਧਾ ਮਿਲੀਆਂ। ਕੁਐਸਚਨ ਪੁੱਟ ਕਰਨ ਲਈ ਕੋਈ ਬੁੱਕ ਖੋਲ੍ਹਣ ਦੀ ਲੋੜ ਨਹੀਂ, just write down on Google ਕਿ ਕਿਹੜੇ ਦੁਨੀਆ ਦੇ ਲੋਕ ਹੈ ਜਿਹੜੇ ਸਭ ਤੋਂ ਜ਼ਿਆਦਾ ਲੰਬੀ ਜੀਵਨ ਜੀ ਕੇ ਜਾਂਦੇ ਆ। ਉਹਦੇ ਵਿੱਚ ਤੁਸੀਂ ਦੇਖੋਗੇ ਕਿ ਅਰਾਊਂਡ 80 ਏਜ ਜਿਹੜੀ ਹੈ, 80 ਸਾਲ ਤੋਂ ਉੱਪਰ ਦੀ ਏਜ ਹੈ, ਉਹਦੇ 'ਚ ਜਾਪਾਨ ਦਾ ਵੀ ਨਾਂ। ਤੇ ਉਹਨਾਂ ਨੇ ਆਪਣੀ ਮਨ ਦੀ ਅਵਸਥਾ 'ਤੇ ਇੰਨਾ ਕੰਟਰੋਲ ਕੀਤਾ, ਜਦੋਂ ਉਹਨਾਂ ਦਾ ਪੇਟ 70% ਫੁੱਲ ਹੋ ਜਾਂਦਾ, ਉਦੋਂ ਉਹ ਨਾ ਕਰਨੀ ਜਾਣਦੇ ਆ।
ਤੇ ਆਪਾਂ ਜਿੰਨਾ ਚਿਰ ਅਫਰੇਵਾਂ ਨਹੀਂ ਹੋ ਜਾਂਦਾ, ਓਨਾ ਚਿਰ ਖਾਣਾ ਨਹੀਂ ਛੱਡਦੇ। ਇੱਕ ਐਕਸਰਸਾਈਜ਼ ਜ਼ਰੂਰ ਕਰਿਆ ਕਰੋ। ਸਕੂਲ ਵਿੱਚ ਆਪਾਂ ਟਰੈਕ ਸੂਟ ਇਸੇ ਲਈ ਇੰਟਰੋਡਿਊਸ ਕੀਤੇ ਆ, ਆਉਂਦੇ ਨਵੇਂ ਸਾਲ ਦੌਰਾਨ ਤੁਸੀਂ ਦੇਖੋਗੇ ਵੀ ਫਸਟ 1 ਔਰ 2 ਪੀਰੀਅਡਸ ਤੁਹਾਡੇ ਫਿਜ਼ੀਕਲ ਐਕਟੀਵਿਟੀ ਲਈ ਜਾਇਆ ਕਰਨਗੇ, specially on Wednesday and Saturday, ਕਿਉਂਕਿ ਬਿਨਾਂ ਸਰੀਰ ਦੇ ਅੱਛੀ ਪੜ੍ਹਾਈ ਨਹੀਂ ਕੀਤੀ ਜਾ ਸਕਦੀ। ਇੱਕ ਵਾਰ ਫੇਰ ਇਸ ਸ਼ਹਾਦਤ ਨੂੰ ਨਮਨ ਕਰਦੇ ਹਾਂ। ਧੰਨਵਾਦ। Thank you, God bless you ਬੱਚੋ।